ਇੱਕ ਔਰਤ ਨੇ ਆਪਣੇ ਨਾਜਾਇਜ਼ ਸੰਬੰਧਾਂ ਦੇ ਚਲਦੇ ਦੋ ਮਾਸੂਮ ਬੱਚਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈਗੀ। ਪਿੰਡ ਵਾਸੀਆਂ ਨੇ ਵੀ ਅੱਜ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਆਪਣੇ ਚੁੱਲ੍ਹੇ ਨਹੀਂ ਬਾਲੇ।
ਬਹੁਤ ਦੁਖਦਾਈ ਖਬਰ ਹੈ, ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਜਦੋਂ ਵਿਆਹ ਹੁੰਦਾ ਸੀ ਕਿਸੇ ਦੇ ਪ੍ਰੋਗਰਾਮ, ਉਹ ਉਦੋਂ ਇਹ ਕਦਮ ਚੁੱਕਦੀ ਸੀ ਇਹ।
ਵੀ ਉਹਨੂੰ ਅਟੈਕ ਹੋ ਗਿਆ, ਪੇਟ 'ਚ ਦਰਦ ਹੋ ਗਿਆ ਤੇ ਕੁੜੀ ਨੂੰ ਵਿਆਹ ਤੇ ਲੈ ਗਈ ਸੀ ਪਹਿਲਾਂ।
ਹਾਂ।
ਉਹ ਦਾਦੀ ਲੈ ਕੇ ਗਏ ਸੀ।
ਉੱਥੇ ਕਹਿੰਦੇ ਵੀ ਉੱਥੋਂ ਕੁਝ ਖਾ ਪੀ ਲਿਆ।
ਹਾਂ, ਵੱਧ ਖਾ ਲਿਆ।
ਜਦੋਂ ਮਤਲਬ ਪਿਛਲੀ ਜਿਹੜੀ ਪਹਿਲਾਂ 10 ਦਿਨ ਪਹਿਲਾਂ, 10 ਦਿਨ ਪਹਿਲਾਂ ਮਾਰਿਆ ਬੱਚਾ।
ਹਾਂ।
ਬਾਅਦ ਨੇ ਕੁੱਟਿਆ ਜਦੋਂ ਜਵਾਕ ਨੂੰ ਦਵਾਈ ਕਹਿੰਦੇ ਦਿੰਦੀ ਸੀ ਨਾ, ਜਵਾਕ ਕੌੜੀ ਕਿਵੇਂ ਲੰਘਾਵੇ ਜਵਾਕ। ਮੁੜ ਕੇ, ਹਾਂ, ਮੁੜ ਕੇ ਉਹਨੂੰ ਉਲਟੀ ਆਈ, ਦੋ ਉਲਟੀ ਆਈ, ਜਵਾਕ ਕੁੱਟ ਕੇ ਦਵਾਈ ਇਹਨੇ ਦੁਬਾਰੇ ਪਿਆਈ।
ਇਹਨੇ ਆਪਦਾ ਭੈਣ ਦਾ ਘਰ ਵਾਲਾ ਜਿਹੜਾ ਹੁੰਦਾ, ਉਹ ਵੀ ਇਹਨਾਂ ਨੇ ਦੋਨਾਂ ਨੇ ਰਲ ਕੇ ਭੈਣਾਂ ਨੇ ਮਾਰਿਆਗਾ।
ਫਿਰ ਰੋਕਦੀ ਸੀ ਬਾਈ ਜੀ ਬੱਚੇ ਨੂੰ ਨਹੀਂ ਹਸਪੀਟਲ ਲੈ ਕੇ ਜਾਣਾ, ਡੈੱਡ ਬੋਡੀ?
ਰੋਕਦੀ ਸੀ, ਰੋਕਦੀ ਸੀ, ਹਾਂ। ਰਾਤ ਵੀ ਇਹਨੇ ਬਹੁਤ ਝਗੜਾ ਕਰਿਆ ਪੰਚਾਇਤ ਵਾਲਿਆਂ ਨਾਲ ਵੀ, ਆਮ ਲੋਕਾਂ ਨਾਲ ਵੀ। ਕਹਿੰਦੀ ਫੇਰ ਕਿਹੜਾ ਤੁਸੀਂ ਜਿਉਂਦਾ ਕਰ ਦੋਗੇ ਮੇਰਾ ਮੁੰਡਾ, ਪੋਸਟਮਾਰਟਮ ਤੁਸੀਂ ਕੌਣ ਆ ਕਰਾਉਣ ਵਾਲੇ?
ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਹਾਂ, ਵੀ ਇਹੋ ਜਿਹੇ ਬੰਦੇ ਤੋਂ ਅਸੀਂ ਕਰਾਉਣਾ ਕੀ ਹੈ ਪਿੰਡ ਦੇ ਵਿੱਚ?
ਬੱਚਾ ਅੰਦਰ ਸੀਗਾ ਤੇ ਪਿੰਡ 'ਚ ਭੱਜ ਲਈ, ਮੇਰੇ ਬੱਚੇ ਨੂੰ ਕੀ ਹੋ ਗਿਆ, ਮੇਰੇ ਬੱਚੇ ਨੂੰ ਕੀ ਹੋ ਗਿਆ।
ਜਦੋਂ ਕੋਈ ਆਪਦੇ ਜਿਹੜੇ ਆਪਦੇ ਬੱਚਿਆਂ ਦੇ ਨਹੀਂ ਬਣੇ, ਦੂਜੇ ਦਾ ਕੀ ਬਣ ਜੂਗਾ ਉਹ?
ਤੁਸੀਂ ਦੇਖ ਰਹੇ ਹੋ Rozana Spokesman. ਇਸ ਵਕਤ ਬਠਿੰਡਾ ਦੇ ਰਾਮਪੁਰਾ ਫੂਲ ਹਲਕੇ ਦੇ ਪਿੰਡ ਫੂਲੇਵਾਲਾ 'ਚ ਮੌਜੂਦ ਹਾਂ। ਇਸ ਪਿੰਡ ਦੇ ਵਿੱਚ ਇੱਕ ਔਰਤ ਨੇ ਆਪਣੇ ਨਾਜਾਇਜ਼ ਸੰਬੰਧਾਂ ਦੇ ਚਲਦੇ ਦੋ ਮਾਸੂਮ ਬੱਚਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸਭ ਤੋਂ ਪਹਿਲਾਂ ਆਪਣੀ ਕੁੜੀ ਨੂੰ ਮਾਰਿਆ, 10 ਦਿਨ ਪਹਿਲਾਂ ਉਹਨੂੰ ਚੂਹੇ ਮਾਰਨ ਵਾਲੀ ਦਵਾਈ ਦੇ ਦਿੱਤੀ। ਉਸ ਤੋਂ ਬਾਅਦ ਮਾਸੂਮ ਗੁਰਫਤਿਹ, ਜਿਹਨੂੰ ਨਹੀਂ ਪਤਾ ਸੀ ਕਿ ਜਿਹੜੀ ਉਹਦੀ ਮਾਂ ਹੈ ਉਹੀ ਉਹਦੀ ਮੌਤ ਦਾ ਕਾਰਨ ਬਣੂਗੀ। ਤਾਂ ਇਸ ਘਟਨਾ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈਗੀ। ਪਿੰਡ ਵਾਸੀਆਂ ਨੇ ਵੀ ਅੱਜ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਆਪਣੇ ਚੁੱਲ੍ਹੇ ਨਹੀਂ ਬਾਲੇ। ਤਾਂ ਤਸਵੀਰ ਦਿਖਾ ਦੇਣਾ, ਹਰ ਕਿਸੇ ਦੇ ਚਿਹਰਾ ਉਤਰਿਆ ਹੋਇਆ, ਕਿਉਂਕਿ ਇਹ ਘਟਨਾ ਨਾ ਹੀ ਕੋਈ ਸੋਚਦਾ ਤੇ ਨਾ ਹੀ ਕਿਸੇ ਨੇ ਕਦੇ ਦੇਖੀ ਹੋਣੀ ਵੀ ਇਸ ਤਰੀਕੇ ਦੀ ਘਟਨਾ ਵੀ ਹੋ ਸਕਦੀ ਹੈ। ਇੱਕ ਮਜ਼ਦੂਰ ਬੁੱਧ ਸਿੰਘ, ਜਿਹੜਾ ਮਿਹਨਤ ਮਜ਼ਦੂਰੀ ਕਰਕੇ ਆਪਣਾ ਘਰ ਪਾਲ ਰਿਹਾ ਸੀ, ਪਿੰਡ ਦੇ ਵਿੱਚ ਉਹਦੀ ਬਜ਼ੁਰਗ ਮਾਂ ਉਹ ਵੀ ਕੰਮ ਕਰਦੀ ਸੀ, ਪਰ ਕਿਤੇ ਨਾ ਕਿਤੇ ਉਹਨੂੰ ਨਹੀਂ ਪਤਾ ਸੀ ਬੁੱਧ ਸਿੰਘ ਨੂੰ ਕਿ ਉਹਦੀ ਘਰਵਾਲੀ ਉਹਦੇ ਬੱਚਿਆਂ ਦਾ ਕਾਲ ਬਣੂਗੀ। ਤਾਂ ਬਾਈ ਜੀ, ਮੈਨੂੰ ਲੱਗਦਾ ਇਹ ਸੋਚੀ ਵੀ ਨਹੀਂ ਹੋਣੀ ਆਪਾਂ ਚੀਜ਼ ਜੋ ਦੇਖਣ ਨੂੰ ਮਿਲ ਰਹੀ ਹੈ। ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ?
ਆਪਣਾ ਜੀ ਇਹ ਬਹੁਤ ਸੋਗ ਦੀ ਲਹਿਰ ਆ ਸਾਡੇ ਪਿੰਡ ਖਾਤਰ। ਪਿੰਡ ਫੂਲੇਵਾਲ ਦੇ ਨਾਂ ਤੇ ਇਹ ਇੱਕ ਕਲੰਕ ਆ ਬੁੜੀ ਜਿਹੜੀ ਸੀ ਇਹ, ਜੋ ਬੱਚੇ ਨਹੀਂ ਬਖਸ਼ੇ, ਹੋਰ ਤਾਂ ਇਹਨੇ ਕਿਹਨੂੰ ਕਿਹਨੂੰ ਬਖਸ਼ਣਾ ਗਾ। ਬਹੁਤ ਦੁਖਦਾਈ ਖਬਰ ਹੈ, ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਫਾਂਸੀ ਹੋਣੀ ਚਾਹੀਦੀ ਹੈ ਇਹਨੂੰ। ਜੋ ਕਿ ਪਹਿਲਾਂ ਵੀ ਇਹ ਜਦੋਂ ਗੁੜੀਆ ਮਰੀ ਆ, ਉਦੋਂ ਵੀ ਲੋਕਾਂ ਨੂੰ ਸ਼ੱਕ ਸੀਗਾ। ਇਸ ਕਰਕੇ ਜਦੋਂ ਹੁਣ ਰਾਤ ਬੱਚੇ ਦੀ ਡੈਥ ਹੋਈ ਹੈ, ਇਹ ਕਰਦੀ ਸੀ ਜਦੋਂ ਵਿਆਹ ਹੁੰਦਾ ਸੀ ਕਿਸੇ ਦੇ ਪ੍ਰੋਗਰਾਮ, ਉਹ ਉਦੋਂ ਇਹ ਕਦਮ ਚੁੱਕਦੀ ਸੀ ਇਹ। ਹੁਣ ਰਾਤ ਵੀ ਪ੍ਰੋਗਰਾਮ ਸੀ, ਫਿਰ ਜਦੋਂ ਉੱਥੇ ਪਤਾ ਲੱਗਿਆ, ਬੰਦੇ ਗਏ, ਪੰਚਾਇਤ ਵਾਲੇ ਗਏ ਤੇ ਜਾ ਕੇ ਉੱਥੇ ਵੀ ਪਹਿਲਾਂ ਪੋਸਟਮਾਸਟਰ ਤੋਂ ਵੀ ਮੁੱਕਰ ਗਈ ਸੀ ਕਿ ਨਹੀਂ ਮੈਂ ਕਰਾਉਣਾ ਨਹੀਂਗਾ। ਮੁੜ ਕੇ ਚੱਲ ਫੇਰ ਉੱਥੋਂ ਜਦੋਂ ਬੰਦੇ ਗਏ ਤੇ ਉਹਨੂੰ ਬਰਿਆ ਤਰਿਆ ਕੇ ਵੀ ਉੱਥੇ ਆਪਾਂ ਪੋਸਟਮਾਸਟਰ ਕਰਾਉਂਦੇ ਹਾਂ, ਕੋਈ ਗੱਲ ਨਹੀਂ।
ਮੁੜ ਕੇ ਚੱਲ ਉੱਥੋਂ ਜਦੋਂ ਗੱਲ ਹੌਲੀ ਹੌਲੀ ਮੁੜ ਕੇ ਤਾਂ ਫਿਰ ਅੱਜ ਸੁਬਾਹ ਮੰਨ ਹੀ ਗਈ, ਚਾਰ ਪੰਜ ਕਤਲ ਮੰਨ ਗਈ।
ਅੱਛਾ, ਮਤਲਬ ਇਹਦੀ ਜਿਹੜੀ ਪਲੈਨਿੰਗ ਸੀਗੀ ਉਹ ਵਿਆਹ ਦੀ ਹੁੰਦੀ ਵੀ ਕਿਤੇ ਵਿਆਹ ਤੇ ਜਾਵਾਂਗੇ, ਉੱਥੇ ਬੱਚੇ ਨੂੰ ਕਹਿ ਵੀ ਇਹਨੇ ਆ ਖਾ ਲਿਆ ਤੇ ਬੱਚਾ ਬਿਮਾਰ ਹੋ ਗਿਆ।
ਹਾਂ, ਵੀ ਬੱਚੇ ਨੇ ਉੱਥੇ ਖਾ ਲਿਆ ਤੇ ਵੀ ਉਹਨੂੰ ਅਟੈਕ ਦੀ ਪ੍ਰੋਬਲਮ ਆ ਗਈ। ਪਹਿਲਾਂ ਗੁੜੀਆਂ ਨੂੰ ਵੀ ਇਹੀ ਗੱਲ ਕਹੀ ਸੀ ਇਹਨੇ, ਇਹਦੇ ਨਜਾਇਜ਼ ਸੰਬੰਧ ਸੀਗੇ, ਨਜਾਇਜ਼ ਸੰਬੰਧਾਂ ਕਰਕੇ ਤੇ ਉਹ ਆ ਕਿ ਅੱਜ ਉੱਥੋਂ ਗੱਲ ਆਈ ਹੈ ਵੀ ਇਹਨੇ ਆਪਦਾ ਭੈਣ ਦਾ ਘਰ ਵਾਲਾ ਜਿਹੜਾ ਹੁੰਦਾ ਉਹ ਵੀ ਇਹਨਾਂ ਨੇ ਦੋਨਾਂ ਨੇ ਰਲ ਕੇ ਭੈਣਾਂ ਨੇ ਮਾਰਿਆ ਗਾ ਤੇ ਇਹ ਹੋਰ ਵੀ ਚਾਰ ਪੰਜ ਕਤਲ ਮੰਨ ਚੁੱਕੀ ਹੈ ਇਹ।
ਬੁੱਧ ਸਿੰਘ ਕਹਿੰਦੇ ਬੜਾ ਸ਼ਰੀਫ ਬੰਦਾ, ਬੜੀ ਮਿਹਨਤ।
ਹਾਂ, ਬਹੁਤ ਬੰਦਾ, ਬਹੁਤ ਨਰਮ ਬੰਦਾ ਉਹ ਬੰਦਾ ਕੋਈ ਉਹ ਨਹੀਂਗਾ, ਉਹ ਬੰਦਾ ਪੂਰਾ ਐਨ ਜਿੰਨਾ ਕਹਦੇ ਓਨਾ ਨਰਮ ਹੈ ਵਿਚਾਰਾ, ਭਗਤ ਬੰਦਾ ਹੈ ਉਹ।
ਅੱਛਾ, ਤੇ ਬਾਈ ਜੀ ਇੱਕ ਚੀਜ਼ ਹੋਰ ਦੱਸੋ, ਜਿਵੇਂ ਸ਼ਾਮ ਦਾ ਵਕਤ ਸੀਗਾ, ਸ਼ਾਮ ਨੂੰ ਉਹਨੇ ਮੁੰਡੇ ਨੂੰ ਚੂਹੇ ਮਾਰ ਦਵਾਈ ਦੇ ਦਿੱਤੀ, ਉਹਨੂੰ ਵੀ ਵਿਆਹ ਤੇ ਲੈ ਕੇ ਗਈ ਸੀ ਕਿਤੇ?
ਠੀਕ ਹੈ। ਨਾਲ ਹੀ ਸੀ ਜੀ, ਨਾਲ ਹੀ ਸੀ ਪਾਲਾ। ਨਹੀਂ ਨਹੀਂ, ਉਹ ਤਾਂ ਕੱਲ ਕੱਲ ਤਾਂ ਘਰੇ ਸੀ, ਕੱਲ ਤਾਂ ਬਿਮਾਰ ਸੀ, ਕੱਲ ਘਰੇ ਸੀ।
ਘਰੇ ਸੀ।
ਕੱਲ ਘਰੇ ਸੀ।
ਘਰੇ, ਹਾਂ। ਦਵਾਈ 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 ਇਹਨੇ ਥੋੜੀ ਬਹੁਤੀ ਦਵਾਈ।
ਪਹਿਲਾਂ ਇਹਨੇ ਵੀ ਮੰਨ ਕੇ ਚੱਲ ਵੀ ਉਹ ਦੂਜਾ ਵੀ ਇਹਨੂੰ ਹਾਂ, ਅਟੈਕ ਹੋ ਗਿਆ।
ਅਟੈਕ ਹੋ ਗਿਆ।
ਅੱਛਾ, ਨਹੀਂ ਜਿਹੜਾ ਕੱਲ ਕਹਤਾ ਵੀ ਉਹਨੂੰ ਅਟੈਕ ਹੋ ਗਿਆ, ਪੇਟ 'ਚ ਦਰਦ ਹੋ ਗਿਆ, ਤੇ ਕੁੜੀ ਨੂੰ ਵਿਆਹ ਤੇ ਲੈ ਗਈ ਸੀ ਪਹਿਲਾਂ?
ਹਾਂ ਹਾਂ।
ਉਹ ਦਾਦੀ ਲੈ ਕੇ ਗਏ ਸੀ ਉੱਥੇ।
ਉੱਥੇ ਕਹਿੰਦੇ ਵੀ ਉੱਥੋਂ ਕੁਛ ਖਾ ਪੀ ਲਿਆ।
ਹਾਂ, ਵੱਧ ਖਾ ਲਿਆ।
ਜਦੋਂ ਮਤਲਬ ਪਿਛਲੀ ਜਿਹੜੀ ਪਹਿਲਾਂ 10 ਦਿਨ ਪਹਿਲਾਂ, 10 ਦਿਨ ਪਹਿਲਾਂ ਮਾਰਿਆ ਬੱਚਾ?
ਹਾਂ। ਹਾਂ, ਹਾਂ, ਵੀ ਇਹਨੇ ਵੀ ਇਹਨੂੰ ਨਮੂਨੀਆ
10 ਦਿਨ ਹੀ ਹੋਏ।
ਦਾਦੀ ਨਾਲ ਗਈ ਸੀ।
ਠੰਡੇ ਠੰਡੇ ਪੀ ਲਏ।
ਹਾਂ, ਵੀ ਦਾਦੀ ਨਾਲ ਗਈ, ਉੱਥੋਂ ਕੁਛ ਖਾ ਲਿਆ।
ਹਾਂ ਹਾਂ, ਵੀ
ਤੇ ਰਾਤ ਫਿਰ ਇਹਨੇ ਕੀ ਬਹਾਨਾ ਲਾ, ਰਾਤ ਵੀ ਇਹੀ ਕੁਝ ਕਹਿ ਰਹੀ ਸੀ?
ਹਾਂ, ਉਸ ਤੋਂ ਬਾਅਦ ਇਹਨੇ ਦਵਾਈ ਦਿੱਤੀ ਆ।
ਇਹ ਰਾਤ ਨਾ
ਹਾਂਜੀ ਹਾਂਜੀ ਬਾਈ ਜੀ।
ਚੂਹਿਆਂ ਵਾਲੀ ਦਵਾਈ।
ਹਾਂ ਹਾਂ ਹਾਂ।
5:30 ਵਜੇ ਇੱਥੇ
ਸ਼ਾਮ ਨੂੰ, ਸ਼ਾਮੀ ਜਦੋਂ ਤੁਸੀਂ ਕੀ ਹੋਇਆ ਕੀ ਸੀ?
ਪੱਠੇ ਲੈਣ ਆਇਆ ਸੀ, ਕੁਛ ਨਹੀਂ ਹੋਇਆ, ਵਧੀਆ ਖੇਡੀ ਜਾਂਦਾ ਸੀ। ਇੱਥੇ ਇਹ ਜਵਾਕ ਨੂੰ ਕੁੱਟ ਕੇ ਆਪ ਇੱਧਰ ਨੂੰ ਲੰਘ ਗਈ, ਇਹਦਾ ਫੋਨ ਲੱਗਿਆ ਵਾ ਸੀ ਮੰਡੀ ਤੱਕ, ਇਹਦਾ ਫੋਨ ਸੁਣਦੀ ਤੁਰੀ ਗਈ ਹੈ। ਉਦੋਂ ਬਾਅਦ ਇਹਨੇ ਕੁੱਟਿਆ ਜਦੋਂ ਜਵਾਕ ਨੂੰ, ਦਵਾਈ ਕਹਿੰਦੇ ਦਿੰਦੀ ਸੀ ਨਾ, ਜਵਾਕ ਕੌੜੀ ਕਿਵੇਂ ਲੰਘਾਵੇ ਜਵਾਕ। ਮੁੜ ਕੇ, ਹਾਂ, ਮੁੜ ਕੇ ਉਹਨੂੰ ਉਲਟੀ ਆਈ, ਦੋ ਉਲਟੇ ਹੀ ਜਵਾਕ ਕੁੱਟ ਕੇ ਦਵਾਈ ਇਹਨੇ ਦੁਬਾਰੇ ਪਿਆਈ ਆ। ਇਹੋ ਜਿਹਾ ਕੁਛ ਹਾਂ, ਇੱਥੇ ਮੈਂ ਕੱਖ ਲੈਣ ਆਉਣਾ ਰੋਜ਼ ਹੀ।
ਤੁਸੀਂ ਇੱਥੇ ਖੇਡਦਾ ਦੇਖਿਆ ਸੀ ਕੱਲ ਸ਼ਾਮ ਨੂੰ?
ਇਹਨਾਂ ਦਾ 5:30 ਵਜੇ ਇੱਥੇ ਸੀਗਾ।
ਸ਼ਾਮ ਨੂੰ ਕਿੰਨੇ ਕਿੰਨੇ ਕੁ ਵਜੇ ਦਾ ਸੀ? ਖੇਡਦਾ ਸੀਗਾ, ਉਸ ਤੋਂ ਬਾਅਦ ਮੈਨੂੰ ਲੱਗਦਾ 6 6:30 ਵਜੇ ਇੰਨੇ ਨੂੰ
ਬਸ ਇਹਨੇ ਉਹ ਕੰਮ ਕਰਤਾ। ਹਾਂ, ਤੇ ਉਦੋਂ ਬਾਅਦ ਇਹਨੇ ਬਸ ਬਣਾ ਲੈਂਦੀ, ਇਹਦਾ ਅਟੈਕ ਹੋ ਗਿਆ, ਇਹਦਾ ਫਲਾਨਾ ਹੋ ਗਿਆ। ਇਹਦੇ ਬਾਹਰ ਸੰਬੰਧ ਸੀਗੇ ਜੀ ਲੋਕਾਂ ਨਾਲ। ਮੈਂ ਰੋਜ਼ ਹੀ ਕੱਖ ਲੈਣ ਆਉਣਾ, ਇਹਦਾ ਮਹੀਨੇ ਦਾ ਰੌਲਾ ਚੱਲਦਾ। ਇਹਦੀ ਸੱਸ ਮੈਨੂੰ ਦੱਸਦੀ ਹੁੰਦੀ ਸੀ, ਸਾਡੇ ਸਕੇ ਆ ਇਹ, ਕਹਿੰਦੀ ਸੀ ਬਾਪੂ ਇਹ ਅੱਜ ਸਾਨੂੰ ਫੋਨ ਆਇਆ ਵੀ ਆਪਦੇ ਜਵਾਕ ਲੈ ਜਾਓ, ਮੈਂ ਤਾਂ ਆਉਂਦੀ ਨਹੀਂ, ਵੀ ਇਕੱਲੇ ਬੁੱਧੇ ਨੂੰ ਭੇਜ
ਮਤਲਬ ਇਹਦਾ ਸ਼ੁਰੂ ਤੋਂ ਚਾਲ ਚੱਲਣ ਇਹਦਾ ਖਰਾਬ ਚੱਲ ਰਿਹਾ ਸੀਗਾ।
ਵੀ ਇਕੱਲੇ ਬੁੱਧੇ ਨੂੰ ਭੇਜ
ਬੜਾ ਬਾਈ ਬਹੁਤ ਮਤਲਬ ਇਹ ਤਾਂ ਮਾਂ ਇਹੋ ਜਿਹਾ ਕੋਈ ਸੋਚ ਵੀ ਨਹੀਂ ਸੀ ਜੋ ਕੀਤਾ ਇਹਨੇ।
ਇਹ ਕਹਿੰਦੀ ਬੁੱਧੇ ਨੂੰ ਭੇਜ ਦਿਓ ਵੀ ਆਪਦੇ ਜਵਾਕ ਲੈ ਜੇ। ਮਹਾ ਭਾਈ ਇਹਨੂੰ ਭੇਜੀ ਨਾ, ਇਹ ਬੁੱਧੇ ਨੂੰ ਉੱਥੇ ਮਰਵਾਊਗੀ, ਜਿੱਦੇ ਇੱਥੇ ਆ ਗਈ ਆਪਾਂ ਉਹਨੂੰ ਜਵਾਕ ਰੱਖ ਲਾਂਗੇ, ਉਹਨੂੰ ਕਿਤੇ ਵਗ ਜਾ ਜਿੱਥੇ ਜਾਣਾ। ਮੁੜ ਕੇ ਇਹਨੇ ਕੱਲ ਆਹ ਕੰਮ ਕਰਿਆ। ਇਹ ਬਹਾਨੇ ਬਣਾਉਂਦੀ ਹੈ, ਕੁਛ ਨਹੀਂ ਸੀ।
ਫਿਰ ਰੋਕਦੀ ਸੀ ਬਾਈ ਜੀ ਬੱਚੇ ਨੂੰ ਨਹੀਂ ਹਸਪੀਟਲ ਲੈ ਕੇ ਜਾਣਾ? ਡੈੱਡ ਬੋਡੀ
ਰੋਕਦੀ ਸੀ, ਰੋਕਦੀ ਸੀ, ਹਾਂ। ਰਾਤ ਵੀ ਇਹਨੇ ਬਹੁਤ ਝਗੜਾ ਕਰਿਆ ਪੰਚਾਇਤ ਵਾਲਿਆਂ ਨਾਲ ਵੀ, ਆਮ ਲੋਕਾਂ ਨਾਲ ਵੀ। ਕਹਿੰਦੀ ਫੇਰ ਕਿਹੜਾ ਤੁਸੀਂ ਜਿਉਂਦਾ ਕਰ ਦੋਗੇ ਮੇਰਾ ਮੁੰਡਾ, ਪੋਸਟਮਾਰਟਮ ਤੁਸੀਂ ਕੌਣ ਆ ਕਰਾਉਣ ਵਾਲੇ? ਇੱਥੋਂ ਤੱਕ ਬੋਲੀ ਆ ਇਹ, ਬਹੁਤ ਕੁਝ।
ਮਾਂ ਦੇ ਨਾਂ ਦੇ ਉੱਤੇ ਇਹਨੇ ਕਲੰਕ ਲਾਤਾ ਕੁੱਖ ਦੇ ਉੱਤੇ ਇੰਨਾ ਆਪਣੇ ਪਾਲੇ ਹੋਏ ਬੱਚੇ।
ਹਾਂ ਹਾਂ, ਬਹੁਤ ਕੁਝ ਬੋਲੀ ਆ ਇਹ।
ਕੀ ਮੰਗ ਕਰਦੇ ਹੋ, ਕੀ ਸਜ਼ਾ ਹੋਣੀ ਚਾਹੀਦੀ ਹੈ?
ਸਜ਼ਾ ਇਹਨੂੰ ਪੂਰੀ ਹੋਣੀ ਚਾਹੀਦੀ ਹੈ ਜੀ। ਹਾਂ, ਇਹਨੂੰ ਘੱਟ ਇਹਨੂੰ ਤਾਂ ਫਾਂਸੀ ਆਵੇ ਇਹੋ ਜਿਹੇ ਬੰਦੇ ਨੂੰ। ਇਹਦੀ ਕੀ ਲੋੜ ਹੈ? ਇਹਦਾ ਤਾਂ ਮੂੰਹ ਨਾ ਦਿਖਾਵੇ ਰੱਬ ਇਹੋ ਜਿਹੇ ਬੰਦੇ ਦਾ।
ਬਿਲਕੁਲ ਬਿਲਕੁਲ ਜੀ। ਬਾਈ ਜੀ, ਆਪ ਹੋਰ ਵੀ ਪਿੰਡ ਵਾਲੇ ਹੈਗੇ ਆ।
ਹੈਗਾ ਜੀ, ਹੈਗਾ।
ਕਾਫੀ ਵੱਡੀ ਇਹ ਘਟਨਾ ਹੈਗੀ ਹੈ, ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈਗੀ ਹੈ।
ਬਹੁਤ ਵੱਡੀ।
ਇੰਨੇ ਮਾਸੂਮ ਬੱਚੇ ਬਈ ਇੱਥੇ ਖੇਡਦੇ ਸੀ, ਮਾਂ ਨੇ ਹੀ ਮਾਰ ਦਿੱਤੇ।
ਅਸੀਂ ਤਾਂ ਇਹੀ ਗੱਲ ਕਹਿੰਦੇ ਜੀ, ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਹਾਂ, ਵੀ ਇਹੋ ਜਿਹੇ ਬੰਦੇ ਤੋਂ ਅਸੀਂ ਕਰਾਉਣਾ ਕੀ ਹੈ ਪਿੰਡ ਦੇ ਵਿੱਚ? ਜਦੋਂ ਕੋਈ ਆਪਦੇ ਜਿਹੜੇ ਆਪਦੇ ਬੱਚਿਆਂ ਦੇ ਨਹੀਂ ਬਣੇ, ਦੂਜੇ ਦਾ ਕੀ ਬਣ ਜੂਗਾ ਉਹ? ਹਾਂ, ਉਹ ਕਿਸੇ ਦਾ ਹੋਰ ਕੋਈ ਨਹੀਂ ਬਣ ਸਕਦਾ। ਹਾਂ, ਜਦੋਂ ਨਾਬਾਲਗ ਜਵਾਕ ਸੀਗੇ, ਛੋਟੇ ਛੋਟੇ ਮਾਸੂਮ ਜਵਾਕ 5-5 6-6 ਸਾਲ ਦੇ ਜ਼ਹਿਰ ਦੇ ਕੇ ਮਾਰਤੇ, ਤੇ ਦੂਜਿਆਂ ਨੂੰ ਕਿੱਥੇ ਪੂਰੇ ਦੇਣ ਲੱਗੀ ਇਹ?
ਛੋਟੇ ਛੋਟੇ ਮਾਸੂਮ ਬੱਚੇ ਸੀ।
ਹਾਂ, ਜਿਹੜਾ ਕੁਛ ਅੱਜ ਨਿਕਲਿਆ ਇਹਨਾਂ ਤੋਂ ਇਹਦੇ ਕੋਲੋਂ, ਉਹ ਵੀ ਸਾਰਾ ਪੁਲਿਸ ਕੋਲ ਸਾਬਤ ਹੈ। ਹੋ ਸਕਦਾ ਦੂਜੇ ਪਰਿਵਾਰ ਨੂੰ ਵੀ ਦੇਣ ਦੀ। ਹਾਂ।
ਬਹਾਨਾ ਇਹੀ ਕੱਲ ਵੀ ਇਹੀ ਬਣਾ ਰਹੀ ਸੀ, ਪੇਟ 'ਚ ਦਰਦ ਹੈ ਮੁੰਡੇ ਦੇ।
ਬਸ ਪੇਟ 'ਚ ਦਰਦ ਆ, ਉਹਦੇ ਕੁੜੀ ਦੇ ਪੇਟ 'ਚ ਦਰਦ ਹੈ।
ਹਾਂ।
ਹਾਂ, ਪੇਟ ਦਰਦ ਤਾਂ ਹੋਊਗਾ ਜਦੋਂ ਜ਼ਹਿਰ ਦੇਤੀ। ਪੇਟ ਦਰਦ ਹੀ ਹੋ ਜਦੋਂ ਜ਼ਹਿਰ ਦੇਤੀ ਆਪਾਂ। ਹਾਂ।
ਕੀ ਮੰਗ ਕਰਦੇ ਹੋ ਬਾਈ ਜੀ ਤੁਸੀਂ?
ਬਸ ਬਾਈ ਵਾਲੀ ਗੱਲ ਹੀ ਹੈ ਜੀ, ਬਹੁਤ ਵੱਡਾ, ਬਹੁਤ ਵੱਡੀ ਨੁਕਸਾਨ ਸਾਡੇ ਪਿੰਡ 'ਚ ਬੱਚਿਆਂ ਦਾ ਜਿਹੜਾ ਹੋਇਆ, ਹੋਰ ਵੀ ਹੋ ਸਕਦਾ ਸੀ ਜੇ ਨਾ ਇਸ ਤੇ ਕੰਟਰੋਲ ਹੁੰਦਾ।
ਸਖਤ ਸਜ਼ਾ
ਸਾਡੇ ਪਿੰਡ ਦੀ ਪੰਚਾਇਤ ਹੈ, ਸਾਡੇ ਪਿੰਡ ਦਾ ਨਗਰ, ਜੇ ਇਸ ਗੱਲ ਤੇ ਨਾ ਅਸੀਂ
ਜੇ ਨਾ ਫੜੀ ਜਾਂਦੀ, ਨਾ
ਹਾਂਜੀ
ਨਾ ਫੜੀ ਜਾਂਦੇ। ਹਾਂ ਹਾਂ ਜੀ, ਹਾਂਜੀ,
ਫੜੀ ਜਾਂਦੀ ਤਾਂ ਫਿਰ ਮੈਨੂੰ ਲੱਗਦਾ ਕੱਲ ਨੂੰ ਬਜ਼ੁਰਗ ਨੂੰ ਜਾਂ ਕਿਸੇ ਹੋਰ ਨੂੰ
ਹਾਂਜੀ ਹਾਂਜੀ,
ਕਿਸੇ ਨੂੰ ਵੀ। ਹਾਂ ਜੀ, ਹਾਂ ਜੀ, ਹਾਂ ਜੀ, ਪੱਕੇ ਤੌਰ ਤੇ, ਪੱਕੇ ਤੌਰ ਤੇ ਅਸੀਂ ਰਾਖੀ ਵੀ ਰੱਖੀ ਜਾਵੇ, ਇਹ ਨਿਕਲ ਨਾ ਜਾਵੇ ਕਿਸੇ ਪਾਸੇ, ਫਿਰ ਕਿੱਧਰ ਭਾਲਾਂਗੇ ਅਸੀਂ?
ਸਾਰਿਆਂ ਨੂੰ ਵਲੇਟਣਾ ਸੀ ਇਹਨੇ।
ਕਿੰਨੀ ਦੇਰ ਬਾਈ ਰੌਲਾ ਪਾਇਆ ਨੇ ਉੱਥੇ ਵੀ ਬੱਚਾ ਨਹੀਂ ਲੈ ਕੇ ਜਾਣਾ ਮੁੰਡਾ?
ਇਹਨੇ ਇਹਨੇ ਘੱਟ ਤੋਂ ਘੱਟ ਵੀ ਦਿਨ ਦੇ ਸਪਾ ਦੇ ਨਾਲ ਸਾਡੇ ਲੋਕਾਂ ਨਾਲ ਝਗੜਾ ਕਰਨ ਲੱਗ ਗਈ ਸੀ। ਭੱਜ ਲਈ ਸੀ ਪਿੰਡ ਨੂੰ, ਬੱਚਾ ਅੰਦਰ ਸੀਗਾ ਤੇ ਪਿੰਡ 'ਚ ਭੱਜ ਲਈ, ਮੇਰੇ ਬੱਚੇ ਨੂੰ ਕੀ ਹੋ ਗਿਆ, ਮੇਰੇ ਬੱਚੇ ਨੂੰ ਕੀ ਹੋ ਗਿਆ।
ਅੱਛਾ, ਫਿਰ ਜਦੋਂ ਤੁਸੀਂ ਇੱਥੇ
ਹਾਂਜੀ।
ਚੱਕ ਕੇ ਤਾਂ ਪਿੰਡ ਵਾਲੇ ਲਗੇ ਆ।
ਪਹੁੰਚੇ, ਅੱਛਾ, ਪਿੰਡ ਵਾਲੇ ਲੈ ਕੇ ਗਏ, ਇਹ ਲੈ ਕੇ ਨਹੀਂ ਜਾਂਦੇ।
ਹਾਂਜੀ ਹਾਂਜੀ।
ਹਾਂ, ਪਿੰਡ ਵਾਲੇ ਜਾ ਕੇ ਲਗੇ ਆ। ਹਾਂ, ਇਹ ਨਹੀਂ ਲਗੇ ਚੱਕ ਕੇ, ਪਿੰਡ ਵਾਲੇ ਲੱਗੇ। ਹਾਂ
ਮੇਨ ਵਜ੍ਹਾ ਸਾਰੀ ਇਹੀ ਸੀ ਨਜਾਇਜ਼ ਸੰਬੰਧਾਂ ਵਾਲੀ।
ਹਾਂਜੀ ਹਾਂਜੀ, ਨਜਾਇਜ਼ ਸੰਬੰਧ।
ਬਿਲਕੁਲ, ਆ ਤਮਾਮ ਪਿੰਡ ਦੇ ਇੱਥੋਂ ਦੇ ਤੁਸੀਂ ਦੇਖੋ ਵਸਨੀਕ ਆ, ਸਾਰੇ ਪਿੰਡ ਦੇ ਹੀ ਨੇ। ਤਾਂ ਇਹ ਸਾਰਾ ਐਪੀਸੋਡ ਇਹਨਾਂ ਨੇ ਇਹਨਾਂ ਦੇ ਇਲਾਕੇ ਦੇ ਵਿੱਚ ਇਹਨਾਂ ਦੇ ਅੱਗੇ ਹੀ ਹੋਇਆ। ਪਹਿਲਾਂ ਉਹਨੇ ਸਭ ਤੋਂ ਪਹਿਲਾਂ ਜਿਹੜੀ ਬੱਚੀ ਸੀ ਸੁਖਪ੍ਰੀਤ, ਉਹਨੂੰ ਮੌਤ ਦੇ ਘਾਟ ਉਤਾਰਿਆ ਕਿ ਉਹ ਆਪਣੀ ਦਾਦੀ ਦੇ ਨਾਲ ਵਿਆਹ ਗਈ ਆ। ਵਿਆਹ ਤੋਂ ਜਦੋਂ ਵਾਪਸ ਆਈ ਤਾਂ ਉਹਨੂੰ ਜ਼ਹਿਰ ਦਿੱਤਾ। ਦੁਬਾਰੇ ਫਿਰ ਇਸਨੇ ਜਿਹੜੀ ਇਹ ਜੱਸੀ ਕੌਰ ਆ, ਦੁਬਾਰੇ ਫਿਰ ਇਹਨੇ ਉਹੀ ਸਾਜ਼ਿਸ਼ ਰਚੀ। ਸ਼ਾਮ ਨੂੰ ਫਿਰ ਜਿਹੜਾ ਗੁਰਫਤਿਹ ਸੀ, ਛੋਟਾ ਬੱਚਾ ਸੀਗਾ, ਉਸ ਨੂੰ ਵੀ ਇਸਨੇ ਜ਼ਹਿਰ ਦਿੱਤਾ। ਜ਼ਹਿਰ ਦੇ ਕੇ ਉਹਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ। ਜਦੋਂ ਪਿੰਡ ਵਾਸੀ ਇੱਥੇ ਪਹੁੰਚਦੇ ਆ, ਕਿਉਂਕਿ ਸ਼ੱਕ ਉਦੋਂ ਹੋ ਜਾਂਦਾ, ਪਹਿਲਾਂ ਉਸੇ ਸਿਚੁਏਸ਼ਨ 'ਚ ਬੱਚੀ ਦੀ ਮੌਤ ਹੁੰਦੀ ਹੈ, ਉਹ ਵੀ 10 ਦਿਨ ਪਹਿਲਾਂ, ਫਿਰ ਬੀਤੇ ਦਿਨ ਉਸ ਬੱਚੇ ਦੀ ਮੌਤ ਹੋ ਜਾਂਦੀ ਹੈ, ਤਾਂ ਪਿੰਡ ਵਾਲਿਆਂ ਨੂੰ ਕਿਤੇ ਨਾ ਕਿਤੇ ਸ਼ੱਕ ਹੁੰਦਾ ਵੀ ਇਹਦਾ ਜਿਹੜਾ ਚਾਲ ਚੱਲਣ ਉਹ ਪਹਿਲਾਂ ਹੀ ਸਹੀ ਨਹੀਂ ਸੀ। ਤਾਂ ਸ਼ੱਕ ਦੇ ਦਾਇਰੇ ਦੇ ਵਿੱਚ ਆਉਂਦੇ ਹੀ ਪੁਲਿਸ ਨੂੰ ਸੰਪਰਕ ਕੀਤਾ ਜਾਂਦਾ, ਪੁਲਿਸ ਮੌਕੇ ਤੇ ਪਹੁੰਚਦੀ ਆ, ਹਿਰਾਸਤ 'ਚ ਲਈ ਗਈ ਹੈ ਜੱਸੀ ਕੌਰ ਤੇ ਨਾਲ ਉਹਦੀ ਭੈਣ ਤੇ ਬੁੱਧ ਸਿੰਘ, ਜਿਹੜਾ ਮਜ਼ਦੂਰ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਸੀ, ਬਜ਼ੁਰਗ ਉਹਦੀ ਮਾਂ ਵੀ ਘਰ ਦੇ ਵਿੱਚ ਹੈਗੀ ਹੈ, ਉਹਨੂੰ ਬਿਲਕੁਲ ਇਸ ਚੀਜ਼ ਦਾ ਇਲਮ ਨਹੀਂ ਸੀ ਕਿ ਉਹਦੇ ਬੱਚਿਆਂ ਨੂੰ ਇਹ ਮੌਤ ਦੇ ਘਾਟ ਉਤਾਰ ਸਕਦੇ ਆ। ਫਿਲਹਾਲ ਪਿੰਡ ਵਾਸੀ ਵੀ ਮੰਗ ਕਰ ਰਿਹਾ ਕਿ ਇਸ ਔਰਤ ਨੂੰ, ਜਿਸ ਨੇ ਮਾਂ ਸ਼ਬਦ ਦੇ ਨਾਮ ਉਤੇ ਕਲੰਕ ਲਾਇਆ, ਪਿੰਡ ਦਾ ਨਾਮ ਬਦਨਾਮ ਕੀਤਾ, ਉਹਨੂੰ ਫਾਂਸੀ ਸਜ਼ਾ ਦਿੱਤੀ ਜਾਵੇ ਤਾਂ ਕਿ ਦੁਬਾਰਾ ਇਸ ਤਰੀਕੇ ਦੀ ਘਟਨਾ ਨੂੰ ਕੋਈ ਅੰਜਾਮ ਦੇਣ ਬਾਰੇ ਸੋਚ ਵੀ ਨਾ ਸਕੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਫੂਲੇਵਾਲਾ, ਰਾਮਪੁਰਾ ਫੁੱਲ, ਬਠਿੰਡਾ।